ਤੁਸੀਂ ਵੀ ਸੁਣ ਕੇ ਹੋ ਜਾਓਗੇ ਹੈਰਾਨ ਵੀ ਨਾਰੀਅਲ ਤੋਂ ਕਿੰਨੀਆਂ ਚੀਜ਼ਾਂ ਬਣਾਈਆਂ ਜਾ ਸਕਦੀਆਂ ਨੇ। ਇੱਕ ਨਾਰੀਅਲ ਤੋਂ ਇੰਨੀਆਂ ਜ਼ਿਆਦਾ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਕਿ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਔਰ ਜ਼ੀਰੋ ਪਰਸੈਂਟ ਵੇਸਟੇਜ ਹੁੰਦੀ ਹੈ ਇਹਦੇ ਵਿੱਚ। ਆਜੋ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਤਿਆਰ ਹੁੰਦਾ ਸਭ ਕੁਝ। ਸਭ ਤੋਂ ਪਹਿਲਾਂ ਨਾਰੀਅਲ ਲੈ ਲੈਣੇ ਨੇ ਤੇ ਉਹਨਾਂ ਨੂੰ ਸਟੋਰ ਕਰ ਲੈਣਾ ਘੱਟੋ ਘੱਟ ਅੱਠ ਦਿਨ ਦੇ ਲਈ। ਫਿਰ ਨਾਰੀਅਲ ਨੂੰ ਸਟੋਰ ਕਰਕੇ ਇੱਕ ਜਗ੍ਹਾ ਤੇ ਜਮ੍ਹਾਂ ਕਰਨ ਤੋਂ ਬਾਅਦ ਉਹਦਾ ਉੱਪਰਲਾ ਹਿੱਸਾ, ਜਿਹੜਾ ਸਖਤ ਹਿੱਸਾ ਆ, ਉਹਨੂੰ ਉਤਾਰ ਦੇਣਾ ਆ ਤੇ ਉਤਾਰ ਕੇ ਉਹਨੂੰ ਇੱਕ ਜਗ੍ਹਾ ਤੇ ਇਕੱਠੇ ਕਰ ਲੈਣਾ ਆ। ਇਕੱਠੇ ਕਰਨ ਤੋਂ ਬਾਅਦ ਉਹਨੂੰ ਅੱਗੇ ਛਿੱਲਣ ਲਈ ਭੇਜ ਦੇਣਾ ਆ। ਜਿਹੜਾ ਉਹਦਾ ਸਖਤ ਹਿੱਸਾ ਰਹਿ ਜਾਂਦਾ ਥੋੜਾ ਜਿਹਾ, ਉਹਨੂੰ ਵੀ ਛਿੱਲ ਦਿੰਦੇ ਆ ਛਿਲਕੇ ਨੂੰ। ਛਿੱਲਣ ਤੋਂ ਬਾਅਦ ਉਹਨੂੰ ਤੋੜ ਕੇ ਉਹਦੇ ਵਿੱਚੋਂ ਪਾਣੀ ਅਲੱਗ ਕੱਢ ਲੈਂਦੇ ਨੇ ਤੇ ਪਾਣੀ ਤੇ ਜਿਹੜਾ ਖਾਲੀ ਨਾਰੀਅਲ ਰਹਿ ਜਾਂਦਾ, ਉਹਨੂੰ ਅਲੱਗ ਰੱਖ ਲੈਂਦੇ ਨੇ। ਅਲੱਗ ਰੱਖਣ ਤੋਂ ਬਾਅਦ, ਇਹਨਾਂ ਨੂੰ ਜਮ੍ਹਾਂ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਧੋਣ ਦੇ ਲਈ ਇੱਕ ਸਾਫ਼ ਸੁਥਰੇ ਪਾਣੀ ਦੇ ਵਿੱਚ ਰੱਖਿਆ ਜਾਂਦਾ ਤੇ ਵਾਸ਼ ਕਰਕੇ ਫਿਰ ਅਲੱਗ ਸਟੋਰ ਕਰ ਲੈਂਦੇ ਨੇ।
ਇਹ ਨਾਰੀਅਲ ਨੂੰ ਇੱਕ ਨਹੀਂ, ਤਿੰਨ ਤੋਂ ਚਾਰ ਵਾਰੀ ਧੋਤਾ ਜਾਂਦਾ।
ਧੋਣ ਤੋਂ ਬਾਅਦ ਇਹਨਾਂ ਨੂੰ ਇੱਕ ਥਾਂ ਤੇ ਇਕੱਠੇ ਕਰ ਲੈਂਦੇ ਨੇ। ਫਿਰ ਇਹ ਵੀਰਾ ਇਹਨਾਂ ਨੂੰ ਚੱਕ ਕੇ ਇੱਥੋਂ ਕ੍ਰਸ਼ ਕਰਨ ਲਈ ਮਸ਼ੀਨ ਉੱਪਰ ਲੈ ਕੇ ਜਾਂਦਾ ਆ, ਜਿੱਥੇ ਅੱਗੇ ਇਹ ਭੈਣ ਚੱਕ ਕੇ ਇਹਨਾਂ ਨੂੰ ਮਸ਼ੀਨ ਦੇ ਵਿੱਚ ਪਾਉਂਦੀ ਤੇ ਇਹਨਾਂ ਨੂੰ ਮਸ਼ੀਨ ਦੇ ਵਿੱਚ ਪਾ ਕੇ ਕ੍ਰਸ਼ ਕੀਤਾ ਜਾਂਦਾ। ਕ੍ਰਸ਼ ਕਰਨ ਦਾ ਮਤਲਬ ਬਰਾਦਾ ਜਿਹਾ ਬਣਾ ਲੈਂਦੇ ਨੇ ਇਹਦਾ, ਤੇ ਮਸ਼ੀਨ ਦੇ ਦੂਜੇ ਪਾਸੇ ਇਹਦਾ ਬਰਾਦਾ ਦੇਖੋ ਤੁਹਾਡੇ ਸਾਹਮਣੇ ਕਿਵੇਂ ਨਿਕਲ ਕੇ ਆ ਰਿਹਾ, ਕਿੰਨਾ ਸਾਫ਼ ਸੁਥਰਾ। ਬਰਾਦੇ ਨੂੰ ਦੋਸਤੋ ਫਲਿਕਸ ਵੀ ਕਹਿ ਦਿੰਦੇ ਨੇ, coconut flakes। ਹਲੇ ਇਹ ਕੰਮ ਬਰਾਦਾ ਬਣਨ ਤੇ ਨਹੀਂ ਖਤਮ ਹੁੰਦਾ, ਕਿਉਂਕਿ ਹਜੇ ਸਲਾਬਾ ਆ। ਇਸ ਨੂੰ ਸਲਾਬੇ ਨੂੰ ਸੁਕਾਉਣ ਦੇ ਲਈ ਇੱਕ ਹੋਰ ਮਸ਼ੀਨ ਦੇ ਵਿੱਚ ਪਾਉਣਗੇ, ਜਿਹੜੀ ਕਿ ਇਹਨੂੰ ਡਰਾਈ ਕਰ ਦੂ, ਬਿਲਕੁਲ ਯਾਨੀ ਕਿ ਸੁਕਾ ਦੂਗੀ, ਕਿਉਂਕਿ ਜੇ ਇਸ ਤਰ੍ਹਾਂ ਹੀ ਪੈਕ ਕਰਤਾ ਤਾਂ ਇਹਦੇ ਵਿੱਚ ਸਲਾਬ ਹੋਣ ਕਰਕੇ ਇਹ ਖਰਾਬ ਹੋਣ ਦਾ ਡਰ ਰਹਿੰਦਾ ਆ। ਇਸ ਕਰਕੇ ਇਹਨੂੰ ਇੱਕ ਵੱਖਰੀ ਮਸ਼ੀਨ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਡਰਾਈ ਕੀਤਾ ਜਾਂਦਾ। ਘੱਟੋ ਘੱਟ ਇਹ ਮੰਨ ਕੇ ਚੱਲੋ ਚਾਰ ਤੋਂ ਪੰਜ ਘੰਟਿਆਂ ਲਈ ਡਰਾਈ ਕਰਨ ਲਈ ਮਸ਼ੀਨ ਦੇ ਵਿੱਚ ਪਾਇਆ ਜਾਂਦਾ। ਹੁਣ ਤੁਹਾਡੇ ਸਾਹਮਣੇ ਦੇਖੋ coconut flakes ਤਿਆਰ ਨੇ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਪੈਕਿੰਗ ਦੇ ਵਿੱਚ ਲਿਆਂਦਾ ਜਾਊਗਾ। ਦੇਖੋ ਹੁਣ ਇਹ ਪੈਕਿੰਗ ਕਰਨ ਲਈ ਤਿਆਰ ਆ। ਪਹਿਲਾਂ ਇਹਦੀ ਯਾਨੀ ਕਿ ਛਾਂਟੀ ਕਰ ਰਹੇ ਨੇ, ਵਧੀਆ ਘਟੀਆ ਦੇ ਵਿੱਚ ਕੋਈ ਕਿਰਕਿਰ ਨਾ ਜੇ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਨਾ। ਦਾ ਉੱਪਰਲਾ ਹਿੱਸਾ ਹੁੰਦਾ ਆ, ਉਹਨੂੰ ਚੰਗੀ ਤਰ੍ਹਾਂ ਫੂਕ ਕੇ ਸਖਤ ਹਿੱਸੇ ਨੂੰ ਫਿਰ ਉਹਦਾ ਬਣਾਉਂਦੇ ਨੇ ਕੋਇਲਾ, ਜਿਹੜਾ ਕਿ ਅੱਗ ਲਗਾਉਣ ਦੇ ਲਈ ਕੰਮ ਆਉਂਦਾ। ਦੇਖੋ ਕੋਇਲਾ, ਉਹਨੂੰ ਫੂਕ ਕੇ ਕੋਲਾ ਬਣਾ ਕੇ, ਉਹ ਤੋਂ ਬਾਅਦ ਉਹਦਾ ਬਰਾਦਾ ਜਿਹਾ ਬਣਾ ਕੇ ਉਹਨੂੰ ਇੱਕ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਜਿਹੜੀ ਕਿ ਉਹਦੀ ਇੱਕ ਇੱਟ ਜਿਹੀ ਬਣਾ ਦਿੰਦੇ ਨੇ। ਆਹ ਦੇਖੋ ਤੁਹਾਡੇ ਸਾਹਮਣੇ ਇੱਕ ਇੱਟ ਜਿਹੀ ਬਣ ਕੇ ਮਸ਼ੀਨ ਚੋਂ ਨਿਕਲੀ ਜਾ ਰਹੀ ਆ ਤੇ ਇਹਨਾਂ ਨੂੰ ਇਹ ਇਕੱਠਾ ਕਰਦੇ ਨੇ, ਸਟੋਰ ਕਰਦੇ ਨੇ ਤੇ ਇਹ ਇੱਟਾਂ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਉਹ ਤੋਂ ਬਾਅਦ ਇਹਨੂੰ ਸਟੋਰ ਕਰ ਲੈਂਦੇ ਨੇ, ਸੁਕਾਉਂਦੇ ਨੇ ਤੇ ਘੱਟੋ ਘੱਟ ਸੱਤ ਤੋਂ ਅੱਠ ਦਿਨ ਸੁਕਾਉਣ ਲਈ ਰੱਖਦੇ ਨੇ। ਆ ਦੇਖੋ, ਇੱਕ ਇਹ ਇੱਟ ਦੇ ਰੂਪ 'ਚ ਬਣਾਉਂਦੇ ਨੇ, ਇੱਕ ਇਹ ਕੋਇਲੇ ਦੇ ਰੂਪ ਦੇ ਵਿੱਚ ਬਣਾਉਂਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਬਣਾਉਂਦੇ ਨੇ। ਤੁਹਾਡੇ ਸਾਹਮਣੇ ਆ ਦੇਖੋ, ਹੁਣ ਇਹ ਪੈਕਿੰਗ ਕਰਕੇ।